ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਣੀ ਕੁਦਰਤ ਦੀ ਅਨਮੋਲ ਦਾਤ ਹੈ। ਗੁਰਬਾਣੀ ਅੰਦਰ ਪਾਣੀ ਦੀ ਮਹੱਤਤਾ ਬਾਰੇ ਬਹੁਤ ਕੁਝ ਬਿਆਨ ਕੀਤਾ ਗਿਆ ਹੈ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋ, ਭਾਵ ਪਾਣੀ ਹੀ ਜੀਵਨ ਦਾ ਆਧਾਰ ਹੈ। ਪਾਣੀ ਪਿਤਾ ਜਗਤ ਕਾ ਫਿਰ ਪਾਣੀ ਸਭ ਖਾਏ, ਭਾਵ ਪਾਣੀ ਤੋਂ ਬਿਨਾਂ ਜਗਤ ਦੀ ਉਤਪਤੀ ਸੰਭਵ ਨਹੀਂ ਸੀ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾੜ ਮਾਸ ਨਾੜੀ ਕੋ ਪਿੰਜਰ, ਪੰਖੀ ਬਸੈ ਵਿਚਾਰਾ। ਹੋਰ ਵੀ ਅਨੇਕਾਂ ਜਗ੍ਹਾ ਗੁਰੂ ਸਾਹਿਬਾਨ ਨੇ ਪਾਣੀ ਦੀ ਮਹੱਤਤਾ ਬਾਰੇ ਫਰਮਾਨ ਕੀਤੇ ਹਨ। ਜਿਸ ਗ੍ਰਹਿ ਤੇ ਅਸੀਂ ਬਸਦੇ ਹਾਂ, ਇਸ ਤੇ 71% ਪਾਣੀ ਹੈ ਅਤੇ 29% ਧਰਤੀ। ਜ਼ਿਆਦਾ ਪਾਣੀ ਹੋਣ ਕਾਰਨ ਜਦੋਂ ਉਚਾਈ ਤੋਂ ਵੇਖੀਏ ਤਾਂ ਧਰਤੀ ਤਕਰੀਬਨ ਨੀਲੇ ਰੰਗ ਦੀ ਵਿਖਾਈ ਦਿੰਦੀ ਹੈ। ਇਸੇ ਕਾਰਨ ਧਰਤੀ ਨੂੰ ਬਲੂ ਪਲਾਨਟ ਵੀ ਕਿਹਾ ਜਾਂਦਾ ਹੈ। ਇੰਨੇ ਪਾਣੀ ਵਿੱਚੋਂ ਤਕਰੀਬਨ 97% ਉਹ ਪਾਣੀ ਹੈ ਜੋ ਸਮੁੰਦਰਾਂ ਵਿੱਚ ਹੈ, ਜਿਸ ਨੂੰ ਵਰਤੋਂ ਯੋਗ ਨਹੀਂ ਮੰਨਿਆ ਜਾਂਦਾ, ਕਿਉਂਕਿ ਇਹ ਪਾਣੀ ਖਾਰਾ ਹੈ। ਧਰਤੀ ਤੇ ਥਲ ਵਾਲੇ ਹਿੱਸੇ ਤੇ ਕੁੱਲ ਪਾਣੀ ਦਾ 3% ਹੀ ਉਪਲਬਧ ਹੈ। ਇਸ 3% ਵਿੱਚੋਂ ਅੱਗੇ 79% ਬਰਫ਼ ਦੇ ਰੂਪ ਵਿੱਚ ਚਟਾਨਾਂ ਤੇ ਜੰਮਿਆ ਹੋਇਆ ਹੈ। 20% ਪਾਣੀ ਜ਼ਮੀਨ ਦੋਜ਼ ਹੈ, ਭਾਵ ਧਰਤੀ ਦੇ ਹੇਠਾਂ ਹੈ। ਇਹ ਉਹ ਪਾਣੀ ਹੈ ਜੋ ਟਿਊਬਵੈਲਾਂ ਰਾਹੀਂ ਅੱਜਕੱਲ੍ਹ ਅੰਨ੍ਹੇਵਾਹ ਕੱਢਿਆ ਜਾ ਰਿਹਾ ਹੈ। ਇਸ ਵਿੱਚੋਂ ਸਿਰਫ 1% ਪਾਣੀ ਹੀ ਧਰਤੀ ਦੀ ਸਤ੍ਹਾ ਤੇ ਸਾਡੀ ਸਿੱਧੀ ਪਹੁੰਚ ਵਿੱਚ ਹੈ। ਇਸ ਵਿੱਚੋਂ ਵੀ ਅੱਗੇ ਨਦੀਆਂ, ਝੀਲਾਂ, ਨਹਿਰਾਂ ਆਦਿ ਵਿੱਚ ਵੰਡਿਆ ਹੋਇਆ ਹੈ। ਇਹਨਾਂ ਅੰਕੜਿਆਂ ਤੋਂ ਪਾਣੀ ਦੀ ਅਹਿਮੀਅਤ ਸਪਸ਼ਟ ਹੋ ਜਾਂਦੀ ਹੈ। ਪਾਣੀ ਕਾਰਨ ਅੱਜ ਦੁਨੀਆ ਵਿੱਚ ਵੱਡੇ ਵਿਵਾਦ ਪੈਦਾ ਹੋ ਰਹੇ ਹਨ। ਪਾਣੀ ਦੇ ਝਗੜੇ ਸੁਲਝਾਉਣ ਲਈ ਵੱਖਰੇ ਕਾਨੂੰਨ ਤੇ ਸਿਧਾਂਤ ਵੀ ਬਣਾਏ ਗਏ ਹਨ। ਕਈ ਵਾਰ ਇਹਨਾਂ ਕਾਨੂੰਨਾਂ ਜਾਂ ਸਿਧਾਂਤਾਂ ਨੂੰ ਨਾ ਮੰਨਣਾ ਬੇਲੋੜੇ ਝਗੜਿਆਂ ਦਾ ਕਾਰਨ ਬਣ ਜਾਂਦਾ ਹੈ। ਦੁਨੀਆ ਵਾਂਗ ਭਾਰਤ ਵਿੱਚ ਵੀ ਕਈ ਰਾਜਾਂ ਵਿੱਚ ਪਾਣੀ ਨੂੰ ਲੈ ਕੇ ਝਗੜੇ ਚੱਲ ਰਹੇ ਹਨ, ਜਿਨ੍ਹਾਂ ਵਿੱਚ ਕਾਵੇਰੀ ਦੇ ਪਾਣੀ ਨੂੰ ਲੈ ਕੇ ਤਾਮਿਲਨਾਡੂ, ਮਹਾਰਾਸ਼ਟਰ, ਕਰਨਾਟਕਾ ਤੇ ਆਂਧਰਾ ਪ੍ਰਦੇਸ਼ ਵਿੱਚ ਝਗੜਾ ਛਿੜਿਆ ਹੋਇਆ ਹੈ। ਇਸੇ ਤਰ੍ਹਾਂ ਤੁੰਗਭਦਰਾ ਨਦੀ ਦੇ ਪਾਣੀ ਲਈ ਕਰਨਾਟਕਾ, ਆਂਧਰਾ ਪ੍ਰਦੇਸ਼ ਵਿੱਚ ਵਿਵਾਦ ਹੈ। ਗੋਦਾਵਰੀ ਲਈ ਆਂਧਰਾ ਪ੍ਰਦੇਸ਼, ਮੱਧ ਪ੍ਰਦੇਸ਼, ਛੱਤੀਸਗੜ੍ਹ ਤੇ ਉੜੀਸਾ ਅਤੇ ਕਰਨਾਟਕਾ ਵਿੱਚ ਝਗੜਾ ਚੱਲ ਰਿਹਾ ਹੈ।
ਨਰਮਦਾ ਦੇ ਪਾਣੀ ਲਈ ਗੁਜਰਾਤ, ਮਹਾਰਾਸ਼ਟਰ, ਮੱਧ ਪ੍ਰਦੇਸ਼, ਰਾਜਸਥਾਨ ਵਿੱਚ ਵਿਵਾਦ ਹੈ। ਰਾਵੀ ਤੇ ਬਿਆਸ ਦੇ ਪਾਣੀਆਂ ਲਈ ਪੰਜਾਬ, ਹਰਿਆਣਾ, ਹਿਮਾਚਲ, ਰਾਜਸਥਾਨ ਅਤੇ ਦਿੱਲੀ ਵਿੱਚ ਝਗੜਾ ਚੱਲ ਰਿਹਾ ਹੈ। ਸਤਲੁਜ ਯਮੁਨਾ ਲਿੰਕ ਨਹਿਰ ਵੀ ਪੰਜਾਬ ਤੇ ਹਰਿਆਣਾ ਵਿੱਚ ਝਗੜੇ ਦਾ ਵਿਸ਼ਾ ਬਣੀ ਹੋਈ ਹੈ। ਇਸ ਤੋਂ ਇਲਾਵਾ ਵੀ ਹੋਰ ਵੀ ਕਈ ਝਗੜੇ ਹਨ, ਜਿਵੇਂ ਜਮਨਾ, ਕ੍ਰਿਸ਼ਨਾ ਰਿਵਰ, ਬਾਰਕ ਰਿਵਰ, ਮਾਹੀ ਰਿਵਰ ਆਦਿ ਨਦੀਆਂ ਦੇ ਪਾਣੀਆਂ ਲਈ ਭਾਰਤ ਦੇ ਕਈ ਰਾਜਾਂ ਵਿੱਚ ਲੰਬੇ ਝਗੜੇ ਹੋ ਰਹੇ ਹਨ। ਇਹਨਾਂ ਵਿੱਚੋਂ ਕੁਝ ਇੱਕ ਦਾ ਹੱਲ ਵੀ ਹੋਇਆ ਹੈ, ਜਿਵੇਂ ਨਰਮਦਾ, ਕਵੇਰੀ ਤੇ ਕ੍ਰਿਸ਼ਨਾ ਨਦੀ। ਇਹ ਹੱਲ ਅੰਤਰਰਾਸ਼ਟਰੀ ਸਿਧਾਂਤ ਰੈਪੇਰੀਅਨ ਰਾਹੀਂ ਕੀਤਾ ਗਿਆ ਹੈ। ਰੈਪੇਰੀਅਨ ਸਿਧਾਂਤ ਕੌਮਾਂਤਰੀ ਪੱਧਰ ਤੇ ਪਾਣੀਆਂ ਦੇ ਝਗੜਿਆਂ ਦੇ ਹੱਲ ਲਈ ਵਰਤੀ ਜਾਂਦੀ ਤੇ ਮਾਨਤਾ ਪ੍ਰਾਪਤ ਹੇਲਸਿੰਕੀ ਨਿਯਮਾਵਲੀ ਤੇ ਆਧਾਰਿਤ ਹੈ। ਹੇਲਸਿੰਕੀ ਨਿਯਮਾਵਲੀ ਅਧੀਨ ਰਿਪੇਰੀਅਨ ਸਿਧਾਂਤ ਮੁਤਾਬਕ ਦਰਿਆਵਾਂ ਨੂੰ ਵਰਤਣ ਦਾ ਪਹਿਲਾ ਹੱਕ ਉਹਨਾਂ ਲੋਕਾਂ ਨੂੰ ਦਿੱਤਾ ਗਿਆ ਹੈ ਜੋ ਦਰਿਆਵਾਂ ਦੇ ਕੰਢਿਆਂ ਤੇ ਵਸਦੇ ਹਨ। ਰਿਪੇਰੀਅਨ ਸਿਧਾਂਤ ਵਿੱਚ ਰਿਪੇਰੀਅਨ ਲੈਂਡ, ਰਿਪੇਰੀਅਨ ਆਨਰ ਤੇ ਰਿਪੇਰੀਅਨ ਰਾਈਟਸ ਨੂੰ ਬਾਖੂਬੀ ਸਪਸ਼ਟ ਕੀਤਾ ਗਿਆ ਹੈ। ਮਾਹਿਰਾਂ ਵੱਲੋਂ ਰਿਪੇਰੀਅਨ ਸਿਧਾਂਤ ਦੀ ਵਿਆਖਿਆ ਕੁਝ ਇਸ ਤਰ੍ਹਾਂ ਕੀਤੀ ਗਈ ਹੈ। Ownership of the underlying lands gives ownership of the water courses. The right to water courses is a natural incident of the ownership of the adjoining land. Since riparians have the right to exclude all others from the access to the watercourses, they have the exclusive right in the watercourses. ਭਾਵ ਦਰਿਆਵਾਂ ਦੇ ਹੇਠ ਆਈ ਜ਼ਮੀਨ ਉਸ ਇਲਾਕੇ ਦੇ ਲੋਕਾਂ ਨੂੰ ਮਾਲਕੀ ਦਾ ਹੱਕ ਦਿੰਦੀ ਹੈ। ਦੂਜਾ, ਉਸ ਇਲਾਕੇ ਵਿੱਚ ਦਰਿਆ ਦਾ ਵਹਿਣਾ ਇੱਕ ਕੁਦਰਤੀ ਘਟਨਾ ਹੈ। ਤੀਜਾ, ਦਰਿਆਵਾਂ ਦੇ ਕੰਢਿਆਂ ਤੇ ਰਹਿਣਾ ਇਹ ਵੀ ਮਾਲਕੀ ਦਾ ਹੱਕ ਦਿੰਦਾ ਹੈ, ਕਿਉਂਕਿ ਜਦੋਂ ਹੜ੍ਹਾਂ ਦੌਰਾਨ ਦਰਿਆ ਮਾਰ ਕਰਦੇ ਹਨ ਤਾਂ ਜਿਹੜੇ ਲੋਕ ਨੁਕਸਾਨ ਝੱਲਦੇ ਹਨ, ਫਾਇਦਾ ਵੀ ਉਹਨਾਂ ਲੋਕਾਂ ਨੂੰ ਹੀ ਹੋਣਾ ਚਾਹੀਦਾ ਹੈ। ਦੂਜਾ ਸਿਧਾਂਤ ਨਦੀ ਖੇਤਰ ਸਿਧਾਂਤ ਹੈ। ਅੰਗਰੇਜ਼ੀ ਵਿੱਚ ਇਸ ਨੂੰ ਬੇਸਨ ਕਨਸੈਪਟ ਕਿਹਾ ਜਾਂਦਾ ਹੈ। ਇਸ ਸਿਧਾਂਤ ਨੂੰ ਵੀ ਕੌਮਾਂਤਰੀ ਲਾਅ ਐਸੋਸੀਏਸ਼ਨ ਨੇ ਸਪਸ਼ਟ ਕੀਤਾ ਹੈ। ਬੇਸਨ ਉਹ ਇਲਾਕਾ ਹੁੰਦਾ ਹੈ ਜਿੱਥੇ ਧਰਤੀ ਹੇਠਲੇ ਜਾਂ ਉੱਪਰਲੇ ਪਾਣੀ ਦਾ ਨਿਕਾਸ ਕੁਦਰਤੀ ਜਾਂ ਬਨਾਵਟੀ ਨਾਲਿਆਂ ਰਾਹੀਂ ਕਿਸੇ ਸਾਂਝੀ ਜਗ੍ਹਾ ਹੁੰਦਾ ਹੋਵੇ। ਜੇ ਇੱਕ ਬੇਸਨ ਦੇ ਲੋਕਾਂ ਵਿੱਚ ਪਾਣੀ ਨੂੰ ਲੈ ਕੇ ਕੋਈ ਵਿਵਾਦ ਹੋ ਜਾਵੇ ਤਾਂ ਉਹਨੂੰ ਹੱਲ ਕਰਨ ਲਈ ਵੀ ਕੌਮਾਂਤਰੀ ਨਿਯਮ ਬਣੇ ਹੋਏ ਹਨ। ਇੰਨੇ ਸਪਸ਼ਟ ਤੇ ਸਿੱਧੇ ਕਾਨੂੰਨ ਹੋਣ ਦੇ ਬਾਵਜੂਦ ਵੀ ਕਈ ਵਾਰ ਪਾਣੀ ਨੂੰ ਲੈ ਕੇ ਅਕਸਰ ਵਿਵਾਦ ਹੋ ਜਾਂਦੇ ਹਨ। ਪਾਣੀ ਕਾਰਨ ਵੱਧ ਰਹੀ ਤਲਖ ਕਲਾਮੀ ਕਾਰਨ ਹੀ ਇੰਗਲੈਂਡ ਦੇ ਵੱਕਾਰੀ ਮੀਡੀਆ ਅਦਾਰੇ ਇੰਡੀਪੈਂਡੈਂਟ ਨਾਲ 6 ਅਗਸਤ 1995 ਨੂੰ ਹੋਈ ਗੱਲਬਾਤ ਦੌਰਾਨ ਵਰਲਡ ਬੈਂਕ ਦੇ ਇੱਕ ਅਫੀਸ਼ੀਅਲ ਇਸਮੇਲ ਸਿਰਾਗੈਲਨ ਨੇ ਬੜੀ ਦਿਲਚਸਪ ਟਿੱਪਣੀ ਕੀਤੀ ਸੀ। ਉਹਨਾਂ ਕਿਹਾ ਸੀ ਕਿ ਇਸ ਸਦੀ ਦੀਆਂ ਜ਼ਿਆਦਾਤਰ ਲੜਾਈਆਂ ਤੇਲ ਕਾਰਨ ਹੋਈਆਂ ਹਨ, ਪਰ ਅਗਲੀ ਸਦੀ ਦੇ ਯੁੱਧ ਪਾਣੀ ਕਰਕੇ ਹੋਣਗੇ। ਮਾਹਿਰਾਂ ਦਾ ਮੰਨਣਾ ਹੈ ਕਿ ਤੀਜੇ ਵਿਸ਼ਵ ਯੁੱਧ ਦਾ ਕਾਰਨ ਪਾਣੀ ਹੋ ਸਕਦਾ ਹੈ। ਇਹਨਾਂ ਦਿਨਾਂ ਵਿੱਚ ਪੰਜਾਬ ਦੇ ਦਰਿਆਈ ਪਾਣੀਆਂ ਬਾਰੇ ਵਿਵਾਦ ਫਿਰ ਭਖਿਆ ਹੋਇਆ ਹੈ। ਪਿਛਲੇ ਦਿਨਾਂ ਦੌਰਾਨ ਮੈਨੂੰ ਸੋਸ਼ਲ ਮੀਡੀਆ ਰਾਹੀਂ ਵੱਡੀ ਗਿਣਤੀ ਵਿੱਚ ਨੌਜਵਾਨਾਂ ਦੇ ਸੁਨੇਹੇ ਮਿਲੇ। ਉਹ ਪਾਣੀਆਂ ਦਾ ਮਸਲਾ ਕੀ ਹੈ ਬਾਰੇ ਪੁੱਛ ਰਹੇ ਸਨ। ਪਾਣੀਆਂ ਦਾ ਮਸਲਾ ਦੁਨੀਆ ਪੱਧਰ ਤੇ ਅਨੰਦਪੁਰ ਸਾਹਿਬ ਦੇ ਮਤੇ ਰਾਹੀਂ ਚਰਚਾ ਵਿੱਚ ਆਇਆ ਸੀ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਵਿੱਢੇ ਸੰਘਰਸ਼ ਦੌਰਾਨ ਪਾਣੀਆਂ ਦਾ ਮਸਲਾ ਕੇਂਦਰ ਬਿੰਦੂ ਬਣਿਆ ਰਿਹਾ, ਕਿਉਂਕਿ ਦਰਬਾਰ ਸਾਹਿਬ ਤੇ ਹਮਲੇ ਨੂੰ ਤਕਰੀਬਨ 32 ਸਾਲ ਗੁਜ਼ਰ ਚੱਲੇ ਹਨ। ਇੱਕ ਪੀੜ੍ਹੀ ਉਸ ਸਾਕੇ ਤੋਂ ਬਾਅਦ ਜੰਮ ਕੇ ਜਵਾਨ ਹੋ ਗਈ ਹੈ। ਇਹ ਉਹ ਪੀੜ੍ਹੀ ਹੈ ਜਿਹੜੀ ਜ਼ਿਆਦਾਤਰ ਸੋਸ਼ਲ ਮੀਡੀਆ ਤੇ ਸਰਗਰਮ ਹੈ। ਇਹਨਾਂ ਨੌਜਵਾਨਾਂ ਦੀ ਜਗਿਆਸਾ ਨੂੰ ਵੇਖਦੇ ਹੋਏ ਹੀ ਇਹ documentary ਬਣਾਉਣ ਦਾ ਵਿਚਾਰ ਆਇਆ। ਪੰਜਾਬ ਦੇ ਪਾਣੀਆਂ ਬਾਰੇ ਵਿਵਾਦ ਕੀ ਹੈ? ਇਹ ਵਿਵਾਦ ਕਿਉਂ ਪੈਦਾ ਹੋਇਆ? ਸਭ ਤੋਂ ਜ਼ਰੂਰੀ ਸਵਾਲ, ਇਹ ਵਿਵਾਦ ਕਦੋਂ ਪੈਦਾ ਹੋਇਆ? ਬ੍ਰਿਟਿਸ਼ ਪੰਜਾਬ ਵਿੱਚ ਇਸ ਕਿਸਮ ਦਾ ਕੋਈ ਵਿਵਾਦ ਕਿਉਂ ਨਹੀਂ ਸੀ? ਪੰਜਾਬ ਨੂੰ ਦਰਿਆਈ ਪਾਣੀਆਂ ਦੀ ਮਲਕੀਅਤ ਤੋਂ ਵਾਂਝਿਆਂ ਕਰਨ ਪਿੱਛੇ ਅਸਲ ਕਾਰਨ ਕੀ ਹਨ? ਇਸ ਦਾ ਪੰਜਾਬ ਦੀ ਆਰਥਿਕਤਾ ਅਤੇ ਵਾਤਾਵਰਣ ਉੱਤੇ ਕੀ ਅਸਰ ਪੈ ਸਕਦਾ ਹੈ? ਕੀ ਪੰਜਾਬ ਬੰਜਰ ਹੋਣ ਵੱਲ ਵਧ ਰਿਹਾ ਹੈ? ਇਹ ਟਿੱਪਣੀ ਮੇਰੀ ਨਹੀਂ ਹੈ, ਬਲਕਿ ਨੈਸ਼ਨਲ ਐਰੋਨਾਟਿਕਸ ਸਪੇਸ ਐਡਮਿਨਿਸਟ੍ਰੇਸ਼ਨ ਯਾਨੀ ਨਾਸਾ ਨੇ ਕੀਤੀ ਹੈ। ਨਾਸਾ ਦੀ ਇਹ ਟਿੱਪਣੀ 2011 ਵਿੱਚ ਆਈ ਸੀ। ਨਾਸਾ ਨੇ ਖਦਸ਼ਾ ਪ੍ਰਗਟ ਕੀਤਾ ਹੈ ਕਿ ਜੇ ਫੌਰੀ ਤੌਰ ਤੇ ਅਸਰਦਾਰ ਕਦਮ ਨਾ ਚੁੱਕੇ ਗਏ ਤਾਂ ਅਗਲੇ 20 ਸਾਲਾਂ ਤੱਕ ਪੰਜਾਬ ਦਾ ਪਾਣੀ ਸੁੱਕ ਸਕਦਾ ਹੈ। ਅਜਿਹੀਆਂ ਟਿੱਪਣੀਆਂ ਦਾ ਆਧਾਰ ਕਿਹੜੇ ਕਾਰਨ ਹਨ? ਇਹਨਾਂ ਸਾਰੇ ਸਵਾਲਾਂ ਦੇ ਜਵਾਬ ਲੱਭਣ ਲਈ ਅਸੀਂ ਪੰਜ ਦਰਿਆ ਨਾਮੀ ਇਸ ਦਸਤਾਵੇਜ਼ੀ ਫਿਲਮ ਰਾਹੀਂ ਤੁਹਾਡੇ ਰੂਬਰੂ ਹੋਏ ਹਾਂ।
ਅਗਲੇ ਕੁਝ ਸਮੇਂ ਦੌਰਾਨ ਅਸੀਂ ਇਸ ਮਸਲੇ ਨੂੰ ਡੂੰਘਾਈ ਤੋਂ ਜਾਣਨ ਦੀ ਇਮਾਨਦਾਰ ਕੋਸ਼ਿਸ਼ ਕਰਾਂਗੇ। ਪਾਣੀਆਂ ਦੇ ਮਸਲੇ ਅਤੇ ਪੰਜਾਬ ਦੇ ਪੱਖ ਨੂੰ ਚੰਗੀ ਤਰ੍ਹਾਂ ਸਮਝਣ ਲਈ ਸਾਨੂੰ ਤਕਰੀਬਨ 100 ਸਾਲ ਪਿੱਛੇ ਜਾਣਾ ਪਵੇਗਾ, ਸ਼ਾਇਦ ਇਸ ਤੋਂ ਵੀ 25 ਸਾਲ ਹੋਰ ਪਿੱਛੇ। ਗੱਲ 1899 1900 ਦੀ ਹੈ, ਜਦੋਂ ਬੀਕਾਨੇਰ ਰਿਆਸਤ, ਜੋ ਅੱਜ ਕੱਲ੍ਹ ਵੀ ਰਾਜਸਥਾਨ ਦਾ ਪ੍ਰਸਿੱਧ ਸ਼ਹਿਰ ਹੈ, ਉਦੋਂ ਇੱਕ ਵੱਖਰੀ ਰਿਆਸਤ ਸੀ। ਬੀਕਾਨੇਰ ਰਿਆਸਤ ਵਿੱਚ ਪਾਣੀ ਦੀ ਭਾਰੀ ਕਿੱਲਤ ਆ ਗਈ ਸੀ। ਰਿਆਸਤ ਦੇ ਰਾਜਾ ਮਹਾਰਾਜਾ ਗੰਗਾ ਸਿੰਘ ਸਨ। ਉਹਨਾਂ ਨੇ ਭਵਿੱਖ ਵਿੱਚ ਪਾਣੀ ਦੀ ਥੁੜ ਦੂਰ ਕਰਨ ਲਈ 1903 ਵਿੱਚ ਸਤਲੁਜ ਦਾ ਪਾਣੀ ਬੀਕਾਨੇਰ ਰਿਆਸਤ ਨੂੰ ਦੇਣ ਲਈ ਬ੍ਰਿਟਿਸ਼ ਪੰਜਾਬ ਤੱਕ ਪਹੁੰਚ ਕੀਤੀ। ਉਦੋਂ ਅੰਗਰੇਜ਼ਾਂ ਦਾ ਰਾਜ ਸੀ। ਪੰਜਾਬ ਕੋਲ ਕਾਫੀ ਪਾਣੀ ਮੌਜੂਦ ਵੀ ਸੀ। ਪੰਜਾਬ ਉਸ ਸਮੇਂ ਇਕੱਠਾ ਸੀ ਅਤੇ 6 ਦਰਿਆ ਸਤਲੁਜ, ਬਿਆਸ, ਰਾਵੀ, ਜਿਹਲਮ, ਚਨਾਬ ਤੇ ਸਿੰਧ ਪੰਜਾਬ ਦਾ ਹਿੱਸਾ ਸਨ। ਮਹਾਰਾਜਾ ਗੰਗਾ ਸਿੰਘ ਦੀ ਬੇਨਤੀ ਤੇ ਗੌਰ ਫਰਮਾਇਆ ਗਿਆ। ਉਸ ਸਮੇਂ ਪੰਜਾਬ ਦੇ ਇੱਕ ਅਧਿਕਾਰੀ ਆਰ.ਜੀ. ਕੈਨੇਡੀ ਨੇ ਇੱਕ ਖਾਕਾ ਤਿਆਰ ਕੀਤਾ। ਬਹਾਵਲਪੁਰ ਸਟੇਟ ਦੇ ਕੁਝ ਇਤਰਾਜ਼ ਹੋਣ ਕਰਕੇ ਮਾਮਲਾ ਟਲ ਗਿਆ। 1906 ਵਿੱਚ ਲਾਰਡ ਕਰਜ਼ਨ ਭਾਰਤ ਦੇ ਵਾਇਸਰਾਏ ਸਨ। ਉਹਨਾਂ ਤੱਕ ਵੀ ਬੀਕਾਨੇਰ ਰਿਆਸਤ ਨੇ ਪਹੁੰਚ ਕੀਤੀ। ਸਮਾਂ ਗੁਜ਼ਰਦਾ ਗਿਆ। ਅਖੀਰ 4 ਸਤੰਬਰ 1920 ਨੂੰ ਇੱਕ ਸਮਝੌਤਾ ਸਹੀਬੱਧ ਕੀਤਾ ਗਿਆ। ਇਸ ਸਮਝੌਤੇ ਤੇ Rahim Bakhsh, President Council of Regency Bahawalpur State, Sadul Singh, Public Works Member Bikaner State ਤੇ Secretary to Government of Punjab ਵੱਲੋਂ HWM ਇਬਸ ਦੇ ਹਸਤਾਖਰ ਵੇਖੇ ਜਾ ਸਕਦੇ ਹਨ, ਜਿਸ ਦੇ ਆਧਾਰ ਤੇ ਗੰਗ ਕੈਨਾਲ ਬਣਾਈ ਜਾਣੀ ਸੀ। ਇਸ ਨਹਿਰ ਰਾਹੀਂ ਸਤਲੁਜ ਦਾ 2720 ਕਿਊਸਕ ਫੁੱਟ ਪਾਣੀ ਬੀਕਾਨੇਰ ਰਿਆਸਤ ਨੂੰ ਦੇਣ ਦਾ ਪ੍ਰਬੰਧ ਕੀਤਾ ਗਿਆ ਸੀ। ਨਹਿਰ ਬਣੀ। 26 ਅਕਤੂਬਰ 1927 ਨੂੰ ਲਾਰਡ ਇਰਵਿਨ ਨੇ ਇਹਦਾ ਉਦਘਾਟਨ ਕਰ ਦਿੱਤਾ। 1928 ਦੇ ਸ਼ੁਰੂ ਵਿੱਚ ਪਾਣੀ ਬੀਕਾਨੇਰ ਜਾਣਾ ਸ਼ੁਰੂ ਹੋ ਗਿਆ। ਇਸ ਪਾਣੀ ਬਦਲੇ ਇਵਜ਼ਾਨਾ ਹਰ ਸਾਲ ਪੰਜਾਬ ਨੂੰ ਮਿਲਦਾ ਰਿਹਾ ਸੀ। ਬੀਕਾਨੇਰ ਰਿਆਸਤ ਵਾਂਗ ਪੈਪਸੂ ਵੀ ਮੁੱਲ ਧਾਰ ਕੇ ਪੰਜਾਬ ਕੋਲੋਂ ਪਾਣੀ ਲੈਂਦਾ ਰਿਹਾ ਸੀ। ਪੁਰਾਣੇ ਦਸਤਾਵੇਜ਼ਾਂ ਨੂੰ ਘੋਖਦਿਆਂ ਮੇਰੇ ਹੱਥ ਇੱਕ ਪੇਪਰ ਲੱਗਿਆ, ਜੋ ਪੈਪਸੂ ਅਤੇ ਈਸਟ ਪੰਜਾਬ ਦਰਮਿਆਨ ਹੋਏ ਸਮਝੌਤੇ ਬਾਰੇ ਹੈ। ਇਸ ਵਿੱਚ ਪਾਣੀ ਦਾ ਮੁੱਲ 4 ਆਨਾ ਪ੍ਰਤੀ ਏਕੜ ਲਿਖਿਆ ਹੋਇਆ ਹੈ।